ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਜਿਵੇਂ ਕਿ ਤੁਹਾਨੂੰ ਪਤਾ ਹੈ, ਆਪਾਂ ਵਿਆਕਰਨ ਦੇ ਹਰ ਇੱਕ ਭਾਗ ਦੇ ਬਾਰੇ ਵੀਡੀਓ ਬਣਾਉਣ ਲੱਗੇ ਹਾਂ ਤੇ ਆਪਾਂ ਅੱਜ ਪੜਨਾਂਵ ਦੇ ਬਾਰੇ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਪੁੱਤਰ, ਪੜਨਾਂਵ ਕੀ ਹੁੰਦਾ? ਪੜਨਾਂਵ ਕੀ ਹੈ? ਜੋ ਨਾਮ ਦੀ ਥਾਂ ਵਰਤਿਆ ਜਾਂਦਾ, ਉਸਨੂੰ ਪੜਨਾਂਵ ਕਹਿੰਦੇ ਹਨ। ਜੋ ਨਾਂਵ ਦੀ ਥਾਂ ਵਰਤਿਆ ਜਾਂਦਾ, ਉਸਨੂੰ ਪੜਨਾਂਵ ਕਹਿੰਦੇ ਹਨ। ਅੱਗੇ ਦੇਖੋ, ਜਿਹੜਾ ਸ਼ਬਦ ਨਾਂਵ ਦੀ ਥਾਂ ਵਰਤਿਆ ਜਾਵੇ, ਉਸਨੂੰ ਪੜਨਾਂਵ ਕਹਿੰਦੇ। ਜਿੱਦਾਂ ਕਿ ਆ ਕਹਿ ਦਿੰਦੇ ਆ, ਮੈਂ ਅੱਜ ਸਕੂਲ ਗਿਆ, ਅਸੀਂ ਅੱਜ ਸਕੂਲ ਗਏ। ਉੱਥੇ ਮੈਂ ਜਾਂ ਅਸੀਂ, ਜਿੱਦਾਂ ਵੈਸੇ ਕਹੀਏ ਰਾਮ ਸਕੂਲ ਗਿਆ, ਉਹ ਕੀ ਹੋ ਗਿਆ? ਨਾਂਵ। ਜੇ ਅਸੀਂ ਕਹਿ ਦਈਏ ਮੈਂ ਸਕੂਲ ਗਿਆ, ਜਿਵੇਂ ਰਾਮ ਕਹਿ ਰਿਹਾ ਹੈਗਾ ਵੀ ਮੈਂ ਸਕੂਲ ਗਿਆ, ਇਹਦਾ ਮਤਲਬ ਕੀ ਹੈ? ਇਹ ਮੈਂ ਪੜਨਾਂਵ। ਠੀਕ ਹੈ ਪੁੱਤ। ਅੱਗੇ ਪੜਨਾਂਵ ਦੀਆਂ ਕਿਸਮਾਂ ਕਿੰਨੀਆਂ ਨੇ? 6। ਇਹ ਤੁਹਾਨੂੰ ਆਉਂਦਾ ਹੁੰਦਾ ਪੇਪਰ ਦੇ ਵਿੱਚ। ਪੜਨਾਂਵ ਦੀਆਂ ਕਿੰਨੀਆਂ ਕਿਸਮਾਂ ਨੇ? 6। ਪੁਰਖਵਾਚਕ ਪੜਨਾਂਵ, ਨਿੱਜਵਾਚਕ ਪੜਨਾਂਵ, ਨਿਸ਼ਚੈਵਾਚਕ, ਅਨਿਸ਼ਚੈਵਾਚਕ, ਸੰਬੰਧਵਾਚਕ, ਪ੍ਰਸ਼ਨਵਾਚਕ। ਜਿਵੇਂ ਕਿ ਤੁਹਾਨੂੰ ਪਤਾ ਹੀ ਵੀ ਕਲਾਸ ਦੇ ਜਿਹੜੇ ਪੇਪਰ ਸੀ, ਉਹਨਾਂ ਵਿੱਚ ਨਿੱਜਵਾਚਕ ਪੜਨਾਂਵ ਪੁੱਛਿਆ ਗਿਆ ਸੀ। ਇੱਕ ਵਾਕ ਦਿੱਤਾ ਹੋਇਆ ਸੀ, ਉਸ ਵਿੱਚ ਪੁੱਛਿਆ ਗਿਆ ਸੀ ਕਿਹੜਾ ਪੜਨਾਂਵ ਹੈ। ਉੱਥੇ ਕੀ ਸੀ? ਨਿੱਜ। ਉੱਥੇ ਪੁੱਛਿਆ ਗਿਆ ਸੀ ਆਪ ਕੀ ਹੈ। ਠੀਕ ਹੈ, ਆਪ ਪੁੱਛਿਆ ਗਿਆ ਸੀ, ਉਹ ਨਿੱਜਵਾਚਕ ਪੜਨਾਂਵ ਸੀ। ਦੇਖੋ, ਪਹਿਲਾਂ ਪੁਰਖਵਾਚਕ ਪੜਨਾਂਵ। ਜਿਹੜੇ ਸ਼ਬਦ ਅਸੀਂ ਆਪਣੇ ਜਾਂ ਦੂਜੇ ਪੁਰਖਾਂ ਦੇ ਨਾਂ ਦੀ ਥਾਂ ਵਰਤਦੇ ਹਾਂ, ਜਾਂ ਤਾਂ ਆਪਣੇ ਵਾਸਤੇ ਜਿਵੇਂ ਕਹਿ ਦਿੰਦੇ ਹਾਂ ਵੀ ਮੈਂ ਇਹ ਕੰਮ ਕੀਤਾ, ਜਾਂ ਦੂਜੇ ਪੁਰਖਾਂ, ਉਸਨੇ ਇਹ ਕੰਮ ਕੀਤਾ। ਠੀਕ ਹੈ, ਆਪਣੇ ਵਾਸਤੇ ਅਤੇ ਦੂਜੇ ਪੁਰਖਾਂ ਦੇ ਨਾਂ ਦੀ ਥਾਂ ਵਰਤਿਆ ਜਾਂਦਾ, ਉਸਨੂੰ ਪੁਰਖਵਾਚਕ ਪੜਨਾਂਵ ਕਿਹਾ ਜਾਂਦਾ। ਜਿਵੇਂ ਮੈਂ, ਤੁਸੀਂ, ਉਹ। ਤੁਹਾਨੂੰ ਇੱਦਾਂ ਆਉਂਦਾ ਹੁੰਦਾ। ਨਾਂਵ ਦੀਆਂ ਤਿੰਨ ਕਿਸਮਾਂ ਨੇ: ਉੱਤਮ ਪੁਰਖ, ਮੱਧਮ ਪੁਰਖ ਅਤੇ ਅਨੇਯ ਪੁਰਖ। ਇਹ ਹੁੰਦਾ ਪੁੱਤਰ, ਜਿਹੜਾ ਉੱਤਮ ਪੁਰਖ ਉਹ ਪਹਿਲਾ ਪੁਰਖ ਹੁੰਦਾ ਗਾ, ਮੱਧਮ ਪੁਰਖ ਦੂਜਾ ਹੁੰਦਾ, ਅਨੇਯ ਤੀਜਾ ਪੁਰਖ ਹੈ, ਇਹ ਤੀਜਾ ਪੁਰਖ ਹੁੰਦਾ ਗਾ। ਉੱਤਮ ਪੁਰਖ, ਜਿਹੜਾ ਪੁਰਖ ਗੱਲ ਕਰਦਾ ਉਸਨੂੰ ਉੱਤਮ ਪੁਰਖ ਕਹਿੰਦੇ ਨੇ, ਜਿਹੜਾ ਗੱਲ ਕਰਦਾ। ਜਿਵੇਂ ਮੈਂ ਇਹ ਕੰਮ ਕੀਤਾ, ਮੈਂ ਕੀ ਆ? ਉੱਤਮ ਪੁਰਖ ਹੈ। ਮੈਨੂੰ ਇਹ ਕੰਮ ਕਰਨ ਦਿਓ, ਮੈਨੂੰ ਕੀ ਆ? ਉੱਤਮ ਪੁਰਖ ਹੈ। ਮੈਂ ਸਕੂਲ ਜਾਂਦਾ ਹਾਂ, ਮੈਂ ਕੀ ਆ? ਉੱਤਮ ਪੁਰਖ ਹੈ। ਠੀਕ ਹੈ, ਇੱਦਾਂ ਕਿ ਮੈਂ, ਅਸੀਂ, ਸਾਡਾ ਇਹ ਉੱਤਮ ਪੁਰਖ ਹੈ। ਹੁਣ ਮੱਧਮ ਪੁਰਖ, ਜਿਸ ਪੁਰਖ ਨਾਲ ਗੱਲ ਕੀਤੀ ਜਾਵੇ ਉਸਨੂੰ ਮੱਧਮ ਪੁਰਖ ਜਾਂ ਦੂਜਾ ਪੁਰਖ ਕਹਿੰਦੇ ਵੀ ਤੁਸੀਂ ਕੱਲ੍ਹ ਸਕੂਲ ਜਾਓਗੇ, ਤੁਸੀਂ, ਠੀਕ ਹੈ, ਤੁਸੀਂ ਵੀ ਜਿਸ ਦੇ ਨਾਲ ਗੱਲ ਕੀਤੀ ਜਾਂਦੀ ਹੈ। ਤੇਰਾ ਇਹ ਸਕੂਲ ਹੈ। ਠੀਕ ਹੈ, ਇਹ ਆਪਾਂ ਜਦੋਂ ਆਪਾਂ ਦੂਜੇ, ਜਿਹੜਾ ਦੂਜਾ ਵਿਅਕਤੀ ਹੁੰਦਾ, ਉਸ ਨਾਲ ਗੱਲ ਕਰਦੇ ਹਾਂ ਤਾਂ ਉਸਨੂੰ ਮੱਧਮ ਪੁਰਖ ਕਹਿੰਦੇ ਹਨ। ਅਨੇਯ ਪੁਰਖ ਹੁੰਦਾ ਗਾ ਪੁੱਤਰ, ਜਿਹੜੇ ਪੁਰਖ ਦੇ ਬਾਰੇ ਗੱਲ ਕੀਤੀ ਉਹ ਪੁਰਖ ਤੁਹਾਡੇ ਕੋਲ ਮੌਜੂਦ ਨਹੀਂ ਹੈਗਾ। ਦੋ ਤੁਹਾਡੇ ਕੋਲ ਮੌਜੂਦ ਆ, ਦੋ ਆਪਾਂ ਗੱਲ ਕਰ ਰਹੇ ਹਾਂ, ਦੋ ਜਣੇ, ਪਰ ਜਿਹਦੇ ਬਾਰੇ ਗੱਲ ਕਰ ਰਹੀ ਹੈ ਉਹ ਤੀਜਾ ਤੁਹਾਡੇ ਕੋਲ ਨਹੀਂ ਹੈਗਾ। ਇਸ ਕਰਕੇ ਆਪਾਂ ਉਹ ਸ਼ਬਦ ਵਰਤਦੇ ਹਾਂ, ਉਹ ਕੱਲ੍ਹ ਆਪਣੇ ਕੋਲ ਆਉਣਗੇ। ਠੀਕ ਹੈ, ਉਹ ਅੱਜ ਸਕੂਲ ਗਏ ਹਨ। ਠੀਕ ਹੈ, ਉਹ ਆਪਣੇ ਕੋਲ ਮੌਜੂਦ ਨਹੀਂ, ਤੀਜਾ ਪੁਰਖ।
ਅੱਗੇ ਦੇਖੋ ਪੁੱਤਰ, ਨਿੱਜਵਾਚਕ ਪੜਨਾਂਵ, ਠੀਕ ਹੈ। ਨਿੱਜਵਾਚਕ ਪੜਨਾਂਵ, ਇਹ ਤੁਹਾਨੂੰ 10th class ਦੇ ਵਿੱਚ ਆਇਆ ਸੀ। ਨਿੱਜਵਾਚਕ ਪੜਨਾਂਵ, ਜਿਹੜਾ ਸ਼ਬਦ ਕਰਤਾ ਦੇ ਨਾਲ ਆ ਕੇ ਉਸ ਵਾਕ ਦੇ ਕਰਤਾ ਦੀ ਥਾਂ ਵਰਤਿਆ ਜਾਵੇ। ਕਰਤਾ ਦੀ ਥਾਂ ਆਉਂਦਾ, ਕਰਤਾ ਦੇ ਨਾਲ ਆ ਕੇ ਉਸ ਵਾਕ ਦੇ ਕਰਤਾ ਦੀ ਥਾਂ ਵਰਤਿਆ ਜਾਂਦਾ, ਕਰਤਾ ਦੇ ਨਾਲ ਵੀ ਆਉਂਦਾ ਅਤੇ ਕਰਤਾ ਦੀ ਥਾਂ ਵੀ ਵਰਤਿਆ ਜਾਂਦਾ। ਜਿਵੇਂ ਮੈਂ ਆਪ ਉਸਨੂੰ ਸਮਝਾਇਆ, ਠੀਕ ਹੈ। ਇੱਥੇ ਕੀ ਆ? ਆਪ, ਆਪਸ, ਆਪ, ਇਹੀ ਜ਼ਿਆਦਾ ਹੁੰਦੇ ਹਨ। ਇਹ ਕੀ ਹੈ? ਨਿੱਜਵਾਚਕ ਪੜਨਾਂਵ ਹੁੰਦੇ ਨੇ। ਮੈਂ ਆਪ ਇਹ ਕੀਤਾ, ਇਹ ਕਰਤਾ ਦੀ ਥਾਂ ਆ ਗਿਆ, ਠੀਕ ਹੈ। ਮੈਂ ਉਸਨੂੰ ਆਪ ਸਮਝਾਇਆ, ਇਹ ਕੀ ਹੈ? ਕਰਤਾ ਹੋ ਗਿਆ ਵੀ ਉਹ ਕੰਮ ਕਰ ਰਿਹਾ ਆਪ, ਠੀਕ ਹੈ। ਅੱਗੇ ਪੁੱਤਰ, ਨਿਸ਼ਚੈਵਾਚਕ ਪੜਨਾਂਵ। ਇਹ ਜਿਹੜਾ ਪੜਨਾਂਵ ਕਿਸੇ ਦੂਰ ਜਾਂ ਨੇੜੇ ਦੀ ਦਿਸਦੀ ਚੀਜ਼ ਨੂੰ ਇਸ਼ਾਰਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਉਹ ਕੁਝ ਬਣ ਰਿਹਾ ਹੈ, ਠੀਕ ਹੈ। ਉਹ ਜਦੋਂ ਆਪਾਂ ਇਸ਼ਾਰਾ ਕਰਕੇ ਦੱਸਦੇ ਹਾਂ, ਇਹ ਬੜਾ ਹਾਜ਼ਰ ਜਵਾਬ ਹੈ, ਉਹਦੇ ਵੱਲ ਇਸ਼ਾਰਾ ਕੀਤਾ। ਇਹ ਜਦੋਂ ਆਪਾਂ ਇਸ਼ਾਰਾ ਕਰਕੇ ਕੁਝ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਨਿਸ਼ਚੈਵਾਚਕ। ਅਨਿਸ਼ਚੈ, ਅਨਿਸ਼ਚੈ ਕੀ? ਜਿੱਥੇ ਇੱਥੇ ਤਾਂ ਨਿਸ਼ਚੈ ਹੋ ਗਿਆ, ਠੀਕ ਹੈ, ਆਪਾਂ ਨੂੰ ਅਸਲ 'ਚ ਪਤਾ ਲੱਗ ਗਿਆ। ਅਨਿਸ਼ਚੈ, ਜਿਹਦਾ ਆਪਾਂ ਨੂੰ ਗਿਆਨ ਨਾ ਹੋਵੇ। ਜਿਹੜਾ ਪੜਨਾਂਵ ਸ਼ਬਦਾਂ ਤੋਂ ਕਿਸੇ ਵਿਅਕਤੀ, ਸਥਾਨ, ਵਸਤੂ ਆਦਿ ਦਾ ਸਪਸ਼ਟ ਜਾਂ ਨਿਸ਼ਚੈਪੂਰਵਕ ਗਿਆਨ ਨਾ ਹੋਵੇ, ਠੀਕ ਹੈ। ਜਿਵੇਂ ਕਹਿੰਦੇ ਕੋਈ ਗੀਤ ਗਾ ਰਿਹਾ, ਪਤਾ ਹੀ ਨਹੀਂ ਕੌਣ ਗਾ ਰਿਹਾ, ਕੋਈ ਆ ਗਿਆ, ਠੀਕ ਹੈ। ਆਪਾਂ ਨੂੰ ਪਤਾ ਹੀ ਨਹੀਂ ਕੌਣ ਗਾ ਰਿਹਾ, ਕੋਈ ਆ ਗਿਆ। ਇੱਥੇ ਕਈ ਆਉਂਦੇ ਹਨ, ਕਈ ਮਤਲਬ ਕਿ ਗਿਆਨ ਨਹੀਂ ਹੈਗਾ, ਕਈ, ਠੀਕ ਹੈ। ਇੱਥੇ ਕੋਈ ਅਤੇ ਕਈ ਕੀ ਆ? ਅਨਿਸ਼ਚੈਵਾਚਕ। ਨਿਸ਼ਚੈਵਾਚਕ 'ਚ ਪੁੱਤਰ ਆਪਾਂ ਨੂੰ ਗਿਆਨ ਹੁੰਦਾ ਵੀ ਇਹ ਚੀਜ਼ ਐਵੇਂ ਹੈ। ਇੱਥੇ ਆਪਾਂ ਕੋਈ, ਕਈ ਇੱਦਾਂ ਦੀ ਚੀਜ਼ਾਂ ਵਰਤ ਰਹੇ ਨੇ ਜਿਹਦੀ ਆਪਾਂ ਨੂੰ ਗਿਆਨ ਨਹੀਂ ਹੈਗਾ। ਅੱਗੇ ਪੁੱਤਰ 5, ਸੰਬੰਧਵਾਚਕ ਪੜਨਾਂਵ। ਜਿਹੜਾ ਪੜਨਾਂਵ ਜਿਹੜਾ ਸੋਰੀ ਜਿਹੜਾ ਸ਼ਬਦ ਨਾਂਵ ਸ਼ਬਦ ਦੀ ਥਾਂ ਵਰਤਿਆ ਜਾਵੇ ਅਤੇ ਯੋਜਕਾਂ ਵਾਂਗ ਦੋ ਵਾਕਾਂ ਨੂੰ ਆਪਸ ਵਿੱਚ ਜੋੜੇ, ਠੀਕ ਹੈ। ਪਹਿਲਾਂ ਤਾਂ ਉਹ ਨਾਂਵ ਦੀ ਥਾਂ ਵਰਤਿਆ ਜਾਊਗਾ ਅਤੇ ਦੂਜਾ ਕੀ ਆ? ਯੋਜਕਾਂ ਦੇ ਵਾਂਗ ਦੋ ਵਾਕਾਂ ਨੂੰ ਆਪਸ ਵਿੱਚ ਜੋੜੂਗਾ। ਦੇਖੋ ਤੁਸੀਂ ਉਦਾਹਰਨ, ਉਹ ਲੋਕ ਜੋ ਆਪਸ ਵਿੱਚ ਪਿਆਰ ਕਰਦੇ ਨੇ ਸੁਖੀ ਵਸਦੇ ਨੇ, ਠੀਕ ਹੈ। ਪੁੱਤਰ ਪਹਿਲਾਂ ਤਾਂ ਜੋ, ਠੀਕ ਹੈ, ਇੱਥੇ ਕੀ ਹੈ? ਨਾਂਵ ਦੀ ਥਾਂ ਵਰਤਿਆ ਗਿਆ, ਫਿਰ ਬਾਅਦ ਵਿੱਚ ਉਹਨੇ ਜੋੜ ਦਿੱਤਾ, ਠੀਕ ਹੈ। ਉਹ ਸ਼ਰਾਬੀ ਜਿਸ ਨੇ, ਇੱਥੇ ਪਹਿਲਾਂ ਤਾਂ ਦੇਖੋ ਕਿਤੇ ਤਾਂ ਉਹਦਾ ਨਾਮ ਆਉਣਾ ਸੀ ਪਰ ਨਾਮ ਨਹੀਂ ਆਇਆ, ਠੀਕ ਹੈ, ਨਾਂਵ ਦੀ ਥਾਂ ਵਰਤਿਆ। ਦੂਜਾ ਕੀ ਉਹਨੇ ਸੰਬੰਧ ਬਣਾ ਤੇ ਦੋਨਾਂ ਵਾਕਾਂ ਦੇ, ਠੀਕ ਹੈ। ਜੋ, ਜਿਸ ਨੇ, ਇਹ ਕੀ ਹੈ? ਸੰਬੰਧਵਾਚਕ ਹੈ, ਠੀਕ ਹੈ ਪੁੱਤ। ਅੱਗੇ ਪ੍ਰਸ਼ਨਵਾਚਕ ਪੜਨਾਂਵ। ਜਿਹੜਾ ਸ਼ਬਦ ਨਾਂਵ ਦੀ ਥਾਂ ਵਰਤਿਆ ਜਾਵੇ ਪਰ ਨਾਲ ਹੀ ਉਸ ਵੱਲੋਂ ਕੋਈ ਪੁੱਛ ਗਿੱਛ ਕੀਤੀ ਜਾਵੇ ਉਸਨੂੰ। ਇਹ ਪ੍ਰਸ਼ਨਵਾਚਕ ਪਹਿਲਾਂ ਤਾਂ ਤੁਹਾਨੂੰ ਇੱਦਾਂ ਪਤਾ ਹੋਣਾ ਚਾਹੀਦਾ, ਪ੍ਰਸ਼ਨਵਾਚਕ ਦੇ ਵਿੱਚ ਕੀ ਹੈ? ਕੁਐਸਚਨ ਮਾਰਕ ਲੱਗਦਾ ਹੈਗਾ। ਆਪਾਂ ਕੋਈ ਨਾ ਕੋਈ ਪ੍ਰਸ਼ਨ ਪੁੱਛਿਆ ਜਾਂਦਾ ਪ੍ਰਸ਼ਨਵਾਚਕ 'ਚ, ਨਾਮ ਤੋਂ ਹੀ ਤੁਹਾਨੂੰ ਪਤਾ ਚੱਲ ਰਿਹਾ ਵੀ ਪ੍ਰਸ਼ਨ ਪੁੱਛਿਆ ਜਾਂਦਾ। ਕੌਣ ਸੌਂ ਰਿਹਾ, ਠੀਕ ਹੈ। ਇੱਕ ਤਾਂ ਨਾਮ ਦੀ ਥਾਂ ਵਰਤਿਆ ਗਿਆ, ਨਾਂਵ ਦੀ ਥਾਂ ਵਰਤਿਆ ਗਿਆ, ਦੂਜਾ ਕੀ ਪ੍ਰਸ਼ਨ ਪੁੱਛਿਆ ਗਿਆ।
ਅੱਗੇ ਦੇਖੋ ਆੜਾ, ਗਲਾਸ ਕਿਸ ਨੇ ਤੋੜਿਆ? ਕਿਸ ਨੇ, ਇੱਕ ਤਾਂ ਨਾਂਵ ਦੀ ਥਾਂ ਵਰਤੇਗਾ, ਉਹਦਾ ਨਾਮ ਨਹੀਂ ਲਿਆ, ਠੀਕ ਹੈ। ਇਹ ਕਿਸ ਨੇ ਇੱਥੇ ਪ੍ਰਸ਼ਨ ਪੁੱਛਿਆ। ਕਿਹੜਾ ਸ਼ੋਰ ਪਾ ਰਿਹਾ ਹੈ? ਕਿਹੜਾ, ਇੱਥੇ ਨਾਂਵ ਨਹੀਂ ਹੈਗਾ, ਨਾਂਵ ਦੀ ਥਾਂ ਵਰਤੇਗਾ। ਦੂਜਾ ਕੀ ਕੁਐਸਚਨ ਪੁੱਛਿਆ ਹੈ? ਕੌਣ, ਕਿਸ ਨੇ, ਕਿਹੜਾ ਪ੍ਰਸ਼ਨਵਾਚਕ ਪੜਨਾਂਵ ਨੇ। ਇਹ ਤੁਹਾਨੂੰ ਪੇਪਰ ਦੇ ਵਿੱਚ ਆਉਂਦਾ ਹੁੰਦਾ ਪੁੱਤਰ, ਵੀ ਤੁਹਾਨੂੰ ਇੱਦਾਂ ਪਤਾ ਹੋਣਾ ਚਾਹੀਦਾ ਵੀ ਕਿਹੜੇ ਕਿਹੜੇ ਪੁਰਖਵਾਚਕ ਪੜਨਾਂਵ ਦੀਆਂ ਕਿੰਨੀਆਂ ਕਿਸਮਾਂ ਨੇ। ਨਿੱਜਵਾਚਕ ਤੁਹਾਨੂੰ ਇੱਕ ਲਾਈਨ ਦਿੱਤੀ ਹੋਊਗੀ, ਉਹਦੇ ਵਿੱਚ ਪੁੱਛਿਆ ਜਾਊਗਾ ਵੀ ਇਹ ਕਿਹੜਾ ਪੜਨਾਂਵ ਹੈ, ਠੀਕ ਹੈ, ਇੱਦਾਂ ਪੁੱਛਿਆ ਜਾਂਦਾ ਗਾ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ। ਕੱਲ੍ਹ ਨੂੰ ਤੁਹਾਨੂੰ ਵਿਆਕਰਨ ਦੇ ਕਿਸੇ ਹੋਰ ਵਿਸ਼ੇ ਦੇ ਬਾਰੇ ਜਾਣਕਾਰੀ ਦੇਵਾਂਗੇ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ ਅਤੇ ਤੁਸੀਂ ਆਪਣਾ ਜਿਹੜਾ ਚੈਨਲ, ਤੁਸੀਂ ਇਹ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਜੇ। ਜਿੰਨੀਆਂ ਵੀ ਤੁਹਾਨੂੰ ਵਿਆਕਰਨ ਦੇ ਬਾਰੇ ਟੋਪਿਕ ਨੇ, ਵਿਸ਼ੇ ਨੇ, ਉਹ ਆਪਾਂ ਹਰ ਇੱਕ ਉੱਪਰ ਤੁਹਾਨੂੰ ਵੀਡੀਓ ਬਣਾ ਕੇ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।